ਜੀਵ ਆਉਂਦੇ
ਇੱਕ ਤਾਂਘ ਲੈ ਕੇ, ਕਿਉਂਕਿ ਜਦੋਂ ਕੋਈ ਮਨੁੱਖ ਤੁਰਦਾ ਗੁਰੂ ਵਾਲੇ ਪਾਸੇ, ਮਾਲਕ ਵਾਲੇ ਪਾਸੇ,
ਤਾਂਘ ਲੈ ਕੇ, ਕਿਉਂਕਿ ਜਦੋਂ ਕੋਈ ਮਨੁੱਖ ਤੁਰਦਾ ਗੁਰੂ ਵਾਲੇ ਪਾਸੇ, ਮਾਲਕ ਵਾਲੇ ਪਾਸੇ,
ਤੇ ਉਹਦੇ ਹਿਰਦੇ ਰੂਪੀ ਘਰ ਵਿੱਚ ਦਰਸ਼ਨਾਂ ਦੀ ਤਾਂਘ, ਸਤਿਗੁਰੂ ਨੂੰ ਮਿਲਣ ਦੀ ਤਾਂਘ ਉਪਜਦੀ ਹੈ।
ਤੇ ਉਹਦੇ ਹਿਰਦੇ ਰੂਪੀ ਘਰ ਵਿੱਚ ਦਰਸ਼ਨਾਂ ਦੀ ਤਾਂਘ, ਸਤਿਗੁਰੂ ਨੂੰ ਮਿਲਣ ਦੀ ਤਾਂਘ ਉਪਜਦੀ ਹੈ।
ਤੇ ਇਸ ਤਾਂਘ ਤੋਂ ਬਾਅਦ ਫਿਰ ਉਹ ਸਤਿਗੁਰਾਂ ਦੇ ਅੱਗੇ ਬੇਨਤੀ ਕਰਦੇ ਆ, ਜੋਦੜੀ ਕਰਦੇ ਕਿ ਸਤਿਗੁਰੂ ਕਿਰਪਾ ਕਰੋ, ਸਾਨੂੰ ਆਪਣੇ ਬਣਾ ਲਓ,
ਤੇ ਇਸ ਤਾਂਘ ਤੋਂ ਬਾਅਦ ਫਿਰ ਉਹ ਸਤਿਗੁਰਾਂ ਦੇ ਅੱਗੇ ਬੇਨਤੀ ਕਰਦੇ ਆ, ਜੋਦੜੀ ਕਰਦੇ ਕਿ ਸਤਿਗੁਰੂ ਕਿਰਪਾ ਕਰੋ, ਸਾਨੂੰ ਆਪਣੇ ਬਣਾ ਲਓ,
ਤੁਹਾਡੀ ਚਰਨ ਸ਼ਰਨ ਵਿੱਚ ਆਏ ਆ
ਤੁਹਾਡੀ ਚਰਨ ਸ਼ਰਨ ਵਿੱਚ ਆਏ ਆ
ਤੇ ਕਿਰਪਾ ਕਰੋ ਆਪਣੀ ਚਰਨ ਸ਼ਰਨ ਵਿੱਚ ਰੱਖ ਕੇ ਸਾਨੂੰ ਜੀਵਨ ਪ੍ਰਦਾਨ ਕਰੋ, ਸਾਡੀ ਜ਼ਿੰਦਗੀ ਸੁਧਰ ਜਾਏ, ਆਪ ਜੀ ਦੇ ਲੇਖੇ ਲੱਗਦਾ ਹੈ।
ਤੇ ਕਿਰਪਾ ਕਰੋ ਆਪਣੀ ਚਰਨ ਸ਼ਰਨ ਵਿੱਚ ਰੱਖ ਕੇ ਸਾਨੂੰ ਜੀਵਨ ਪ੍ਰਦਾਨ ਕਰੋ, ਸਾਡੀ ਜ਼ਿੰਦਗੀ ਸੁਧਰ ਜਾਏ, ਆਪ ਜੀ ਦੇ ਲੇਖੇ ਲੱਗਦਾ ਹੈ।
ਗੁਰੂ ਅਮਰਦਾਸ ਮਹਾਰਾਜ ਜੀ ਦੇ ਵਕਤ ਚਾਰ ਸਿੱਖ Gopi,ram
ਗੁਰੂ ਅਮਰਦਾਸ ਮਹਾਰਾਜ ਜੀ ਦੇ ਵਕਤ ਚਾਰ ਸਿੱਖ Gopi,
mahta,
Ramu Mehta,
mohan mal
mohan mal
ਤੇ ਅਮਰੂ,
ਤੇ ਅਮਰੂ,
ਇਹ ਚਾਰ ਸਿੱਖ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਚਰਨ ਸ਼ਰਨ ਵਿੱਚ ਆਏ
ਇਹ ਚਾਰ ਸਿੱਖ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਚਰਨ ਸ਼ਰਨ ਵਿੱਚ ਆਏ
ਤੇ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਤੇ ਆ ਕਰਕੇ ਸਿਜਦਾ ਕੀਤਾ, ਨਮਸਕਾਰ ਕੀਤੀ।
ਤੇ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਤੇ ਆ ਕਰਕੇ ਸਿਜਦਾ ਕੀਤਾ, ਨਮਸਕਾਰ ਕੀਤੀ।
ਨਮਸਕਾਰ ਕਰਕੇ, ਸਿਜਦਾ ਕਰਕੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਦੇ ਘੁੱਟ ਕੇ ਚਰਨ ਪਕੜ ਕੇ ਇਹ ਬਾਤ ਕਹਿੰਦੇ ਆ
ਨਮਸਕਾਰ ਕਰਕੇ, ਸਿਜਦਾ ਕਰਕੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਦੇ ਘੁੱਟ ਕੇ ਚਰਨ ਪਕੜ ਕੇ ਇਹ ਬਾਤ ਕਹਿੰਦੇ ਆ
ਕਿ ਸਤਿਗੁਰੂ ਅਸੀਂ ਆਪ ਜੀ ਦੀ ਚਰਨ ਸ਼ਰਨ ਵਿੱਚ ਆਏ ਆ,
ਕਿ ਸਤਿਗੁਰੂ ਅਸੀਂ ਆਪ ਜੀ ਦੀ ਚਰਨ ਸ਼ਰਨ ਵਿੱਚ ਆਏ ਹਾਂ,
ਕਿਰਪਾ ਕਰੋ ਸਾਡੇ ਤੇ ਰਹਿਮਤ ਵਰਤਾਓ, ਅਸੀਂ ਔਗੁਣਾਂ ਨਾਲ ਭਰੇ ਆ,
ਕਿਰਪਾ ਕਰੋ ਸਾਡੇ ਤੇ ਰਹਿਮਤ ਵਰਤਾਓ, ਅਸੀਂ ਔਗੁਣਾਂ ਨਾਲ ਭਰੇ ਹਾਂ,
ਸਾਡੇ ਤੇ ਕਿਰਪਾ ਵਰਤਾਓ, ਆਪਣੀ ਚਰਨ ਸ਼ਰਨ ਵਿੱਚ ਰੱਖ ਲਓ ਤੇ ਸਾਨੂੰ ਉਪਦੇਸ਼ ਬਖਸ਼ੋ।
ਸਾਡੇ ਤੇ ਕਿਰਪਾ ਵਰਤਾਓ, ਆਪਣੀ ਚਰਨ ਸ਼ਰਨ ਵਿੱਚ ਰੱਖ ਲਓ ਤੇ ਸਾਨੂੰ ਉਪਦੇਸ਼ ਬਖਸ਼ੋ।
ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ
ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ
ਕਿ ਹਉਮੈ ਦੇ ਕਾਰਨ ਕਰਕੇ ਤੁਸੀਂ ਰੱਬ ਤੋਂ ਟੁੱਟੇ ਹੋ,
ਕਿ ਹਉਮੈ ਦੇ ਕਾਰਨ ਕਰਕੇ ਤੁਸੀਂ ਰੱਬ ਤੋਂ ਟੁੱਟੇ ਹੋ,
ਹਉਮੈ ਕਰਕੇ ਮਾਲਕ ਪਰਮੇਸ਼ਰ ਤੋਂ ਤੁਹਾਡੀ ਲਿਵ ਟੁੱਟੀ ਹੈ, ਤੁਸੀਂ ਉਹਨੂੰ ਭੁਲਾ ਦਿੱਤਾ, ਉਹਨੂੰ ਵਿਸਾਰ ਦਿੱਤਾ ਇਸ ਹਉਮੈ ਕਰਕੇ।
ਹਉਮੈ ਕਰਕੇ ਮਾਲਕ ਪਰਮੇਸ਼ਰ ਤੋਂ ਤੁਹਾਡੀ ਲਿਵ ਟੁੱਟੀ ਹੈ, ਤੁਸੀਂ ਉਹਨੂੰ ਭੁਲਾ ਦਿੱਤਾ, ਉਹਨੂੰ ਵਿਸਾਰ ਦਿੱਤਾ ਇਸ ਹਉਮੈ ਕਰਕੇ।
ਹਉਮੈ ਦੇ ਸ਼ਿਕਾਰ ਹੋ ਗਏ ਹੋ ਤੁਸੀਂ, ਇਸ ਕਰਕੇ ਨਾ ਹੁੰਦਿਆਂ ਹੋਇਆਂ ਵੀ ਇਹ ਹਉਮੈ ਨੇ ਤੁਹਾਨੂੰ ਘੇਰ ਲਿਆ ਹੈ, ਤੁਹਾਡੇ ਉੱਪਰ ਆਪਣਾ ਪ੍ਰਭਾਵ ਪਾਇਆ ਹੈ।
ਹਉਮੈ ਦੇ ਸ਼ਿਕਾਰ ਹੋ ਗਏ ਹੋ ਤੁਸੀਂ, ਇਸ ਕਰਕੇ ਨਾ ਹੁੰਦਿਆਂ ਹੋਇਆਂ ਵੀ ਇਹ ਹਉਮੈ ਨੇ ਤੁਹਾਨੂੰ ਘੇਰ ਲਿਆ ਕਿ ਤੁਹਾਡੇ ਉੱਪਰ ਆਪਣਾ ਪ੍ਰਭਾਵ ਪਾਇਆ।
ਇਸ ਕਰਕੇ ਤੁਸੀਂ ਰੱਬ ਨੂੰ ਵਿਸਾਰ ਦਿੱਤਾ, ਕਰਤਾਰ ਨੂੰ ਵਿਸਾਰ ਦਿੱਤਾ, ਮਾਲਕ ਨੂੰ ਵਿਸਾਰ ਦਿੱਤਾ।
ਇਸ ਕਰਕੇ ਤੁਸੀਂ ਰੱਬ ਨੂੰ ਵਿਸਾਰ ਦਿੱਤਾ, ਕਰਤਾਰ ਨੂੰ ਵਿਸਾਰ ਦਿੱਤਾ, ਮਾਲਕ ਨੂੰ ਵਿਸਾਰ ਦਿੱਤਾ।
ਰੱਬੀ ਬਾਣੀ ਚ ਇੱਕ ਸ਼ਬਦ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਕਿਹਾ, ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੀ।
ਰੱਬੀ ਬਾਣੀ ਚ ਇੱਕ ਸ਼ਬਦ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਕਿਹਾ, ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੀ।
ਕਹਿੰਦੇ ਕਿਰਪਾ ਕਰੈ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ।
ਕਹਿੰਦੇ ਕਿਰਪਾ ਕਰੈ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ।
ਹਉਮੈ ਇੱਕ ਬਹੁਤ ਵੱਡਾ ਰੋਗ ਹੈ ਜਿਹਨੂੰ ਕੋਹੜ ਦਾ ਰੋਗ ਕਹਿ ਲਈਏ।
ਹਉਮੈ ਇੱਕ ਬਹੁਤ ਵੱਡਾ ਰੋਗ ਹੈ, ਜਿਹਨੂੰ ਕੋਹੜ ਦਾ ਰੋਗ ਕਹਿ ਲਈਏ।
ਪੱਕਾ ਰੋਗ, ਦੀਰਘ ਰੋਗ ਦਾ ਮਤਲਬ ਪੱਕਾ ਰੋਗ।
ਪੱਕਾ ਰੋਗ, ਦੀਰਘ ਰੋਗ ਦਾ ਮਤਲਬ ਪੱਕਾ ਰੋਗ।
ਹਉਮੈ ਇੱਕ ਕੋਹੜ ਦੇ ਰੋਗ ਦੀ ਤਰ੍ਹਾਂ ਹੈ ਜਿਹੜੀ ਬੰਦੇ ਨੂੰ, ਮਨੁੱਖ ਨੂੰ ਛੱਡਦੀ ਨਹੀਂ ਤੇ ਅੰਦਰੋਂ ਅੰਦਰ ਹੀ ਖਾਈ ਜਾਂਦੀ ਹੈ।
ਹਉਮੈ ਇੱਕ ਕੋਹੜ ਦੇ ਰੋਗ ਦੀ ਤਰ੍ਹਾਂ ਹੈ, ਜਿਹੜੀ ਬੰਦੇ ਨੂੰ, ਮਨੁੱਖ ਨੂੰ ਛੱਡਦੀ ਨਹੀਂ ਤੇ ਅੰਦਰੋਂ ਅੰਦਰ ਹੀ ਖਾਈ ਜਾਂਦੀ।
ਸਤਿਗੁਰਾਂ ਨੇ ਕਾਮ ਤੇ ਕ੍ਰੋਧ ਦੀ ਜਦੋਂ ਗੱਲ ਕੀਤੀ, ਉੱਥੇ ਵੀ ਸਤਿਗੁਰੂ ਜੀ ਕਹਿੰਦੇ ਸਰੀਰ ਨੂੰ ਖਾਂਦੇ ਆ, ਪਰ ਜਿਹੜੀ ਹਉਮੈ ਹੈ ਇਹ ਵੀ ਅੰਦਰੋਂ ਅੰਦਰ ਹੀ ਬੰਦੇ ਨੂੰ ਖਤਮ ਕਰਦੀ ਹੈ।
ਸਤਿਗੁਰਾਂ ਨੇ ਕਾਮ ਤੇ ਕ੍ਰੋਧ ਦੀ ਜਦੋਂ ਗੱਲ ਕੀਤੀ, ਉੱਥੇ ਵੀ ਸਤਿਗੁਰੂ ਜੀ ਕਹਿੰਦੇ ਸਰੀਰ ਨੂੰ ਖਾਂਦੇ ਆ, ਪਰ ਜਿਹੜੀ ਹਉਮੈ ਹੈ ਇਹ ਵੀ ਅੰਦਰੋਂ ਅੰਦਰ ਹੀ ਬੰਦੇ ਨੂੰ ਖਤਮ ਕਰਦੀ ਹੈ।
ਸਤਿਗੁਰੂ ਜੀ ਕਹਿੰਦੇ ਤੁਸੀਂ ਚਾਰੇ ਇਸ ਹਉਮੈ ਦੇ ਸ਼ਿਕਾਰ ਹੋਏ ਹੋਏ ਹੋ ਤੇ ਨਾ ਹੁੰਦਿਆਂ ਹੋਇਆਂ ਵੀ ਇਹ ਹਉਮੈ ਤੁਹਾਨੂੰ ਅੰਦਰੋਂ ਅੰਦਰੀ ਖਤਮ ਕਰ ਰਹੀ ਹੈ।
ਸਤਿਗੁਰੂ ਜੀ ਕਹਿੰਦੇ ਤੁਸੀਂ ਚਾਰੇ ਇਸ ਹਉਮੈ ਦੇ ਸ਼ਿਕਾਰ ਹੋਏ ਹੋਏ ਹੋ ਤੇ ਨਾ ਹੁੰਦਿਆਂ ਹੋਇਆਂ ਵੀ ਇਹ ਹਉਮੈ ਤੁਹਾਨੂੰ ਅੰਦਰੋਂ ਅੰਦਰ ਹੀ ਖਤਮ ਕਰ ਰਹੀ ਹੈ।
ਇਸ ਹਉਮੈ ਦੇ ਬੰਧਨ ਵਿੱਚ ਤੁਸੀਂ ਪਏ।
ਇਸ ਹਉਮੈ ਦੇ ਬੰਧਨ ਵਿੱਚ ਤੁਸੀਂ ਪਏ।
ਸਤਿਗੁਰਾਂ ਅੱਗੇ ਹੱਥ ਜੋੜ ਕੇ ਕਹਿੰਦੇ, ਸਤਿਗੁਰੂ ਇਸ ਹਉਮੈ ਤੋਂ ਬਚਿਆ ਕਿਵੇਂ ਜਾ ਸਕਦਾ ਹੈ?
ਸਤਿਗੁਰਾਂ ਅੱਗੇ ਹੱਥ ਜੋੜ ਕੇ ਕਹਿੰਦੇ, ਸਤਿਗੁਰੂ ਇਸ ਹਉਮੈ ਤੋਂ ਬਚਿਆ ਕਿਵੇਂ ਜਾ ਸਕਦਾ?
ਤੁਸੀਂ ਕਿਰਪਾ ਕਰੋ ਕਿ ਅਸੀਂ ਇਸ ਹਉਮੈ ਤੋਂ ਬਚ ਜਾਈਏ, ਇਸ ਹਉਮੈ ਤੋਂ ਸਾਡਾ ਛੁਟਕਾਰਾ ਹੋ ਜਾਏ।
ਤੁਸੀਂ ਕਿਰਪਾ ਕਰੋ ਕਿ ਅਸੀਂ ਇਸ ਹਉਮੈ ਤੋਂ ਬਚ ਜਾਈਏ, ਇਸ ਹਉਮੈ ਤੋਂ ਸਾਡਾ ਛੁਟਕਾਰਾ ਹੋ ਜਾਏ।
ਕਿਉਂਕਿ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਜਿੱਥੇ ਇਹਨੂੰ ਪੱਕਾ ਰੋਗ ਕਿਹਾ, ਉੱਥੇ ਸਤਿਗੁਰੂ ਜੀ ਕਹਿੰਦੇ ਇਹਦੇ ਤੋਂ ਬਚਿਆ ਵੀ ਜਾ ਸਕਦਾ ਹੈ।
ਕਿਉਂਕਿ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਜਿੱਥੇ ਇਹਨੂੰ ਪੱਕਾ ਰੋਗ ਕਿਹਾ, ਉੱਥੇ ਸਤਿਗੁਰੂ ਜੀ ਕਹਿੰਦੇ ਇਹਦੇ ਤੋਂ ਬਚਿਆ ਵੀ ਜਾ ਸਕਦਾ ਹੈ।
ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹਿ, ਇਹਦਾ ਦਾਰੂ ਹੈ, ਇਹਦਾ ਤੋੜ ਹੈ, ਪੱਕਾ ਰੋਗ ਜ਼ਰੂਰ ਹੈ।
ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹਿ, ਇਹਦਾ ਦਾਰੂ ਹੈ, ਇਹਦਾ ਤੋੜ ਹੈ, ਪੱਕਾ ਰੋਗ ਜ਼ਰੂਰ ਹੈ।
ਜਿਨ੍ਹਾਂ ਨੂੰ ਲੱਗ ਗਿਆ ਤੇ ਜਿਨ੍ਹਾਂ ਨੇ ਇਸ ਦਾਰੂ ਨੂੰ ਲੈ ਲਿਆ, ਸਤਿਗੁਰੂ ਜੀ ਕਹਿੰਦੇ ਉਹਦਾ ਇਲਾਜ ਵੀ ਹੈ।
ਜਿਨ੍ਹਾਂ ਨੂੰ ਲੱਗ ਗਿਆ ਤੇ ਜਿਨ੍ਹਾਂ ਨੇ ਇਸ ਦਾਰੂ ਨੂੰ ਲੈ ਲਿਆ, ਸਤਿਗੁਰੂ ਜੀ ਕਹਿੰਦੇ ਉਹਦਾ ਇਲਾਜ ਵੀ ਹੈ।
ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਸੁਗੁਰ ਕਾ ਸ਼ਬਦ ਕਮਾਏ।
ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੀ, ਕਿਰਪਾ ਕਰੇ ਜੇ ਆਪਣੀ ਸੁਗੁਰ ਕਾ ਸ਼ਬਦ ਕਮਾਏ।
ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਕਮਾਈ ਕਰਨੀ ਸ਼ੁਰੂ ਕਰ ਦਿੱਤੀ, ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਦੇ ਹਉਮੈ ਦਾ ਰੋਗ ਖਤਮ ਹੋ ਗਿਆ, ਹਉਮੈ ਦਾ ਰੋਗ ਚਲਾ ਗਿਆ।
ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਕਮਾਈ ਕਰਨੀ ਸ਼ੁਰੂ ਕਰ ਦਿੱਤੀ, ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਦੇ ਹਉਮੈ ਦਾ ਰੋਗ ਖਤਮ ਹੋ ਗਿਆ, ਹਉਮੈ ਦਾ ਰੋਗ ਚਲਾ ਗਿਆ।
ਪਰ ਉਹ ਉਹਨਾਂ ਦਾ ਰੋਗ ਇਹ ਚਲਾ ਗਿਆ ਜਿਨ੍ਹਾਂ ਨੇ ਸ਼ਬਦ ਦੀ ਕਮਾਈ ਕੀਤੀ, ਨਾਮ ਦੀ ਕਮਾਈ ਕੀਤੀ, ਬੰਦਗੀ ਕੀਤੀ, ਉਹਨਾਂ ਦੇ ਅੰਦਰੋਂ ਇਹ ਹਉਮੈ ਚਲੇ।
ਪਰ ਉਹ ਉਹਨਾਂ ਦਾ ਰੋਗ ਇਹ ਚਲਾ ਗਿਆ ਜਿਨ੍ਹਾਂ ਨੇ ਸ਼ਬਦ ਦੀ ਕਮਾਈ ਕੀਤੀ, ਨਾਮ ਦੀ ਕਮਾਈ ਕੀਤੀ, ਬੰਦਗੀ ਕੀਤੀ, ਉਹਨਾਂ ਦੇ ਅੰਦਰੋਂ ਇਹ ਹਉਮੈ ਚਲੇ।
ਨਹੀਂ ਤੇ ਹਰੇਕ ਜੀਵ ਨੂੰ ਇਹ ਹਉਮੈ ਘੇਰੀ ਫਿਰਦੀ ਹੈ, ਭਾਵੇਂ ਕੋਈ ਵੱਡਾ
ਨਹੀਂ ਤੇ ਹਰੇਕ ਜੀਵ ਨੂੰ ਇਹ ਹਉਮੈ ਘੇਰੀ ਫਿਰਦੀ ਹੈ, ਭਾਵੇਂ ਕੋਈ ਵੱਡਾ
ਭਾਵੇਂ ਕੋਈ ਛੋਟਾ ਹੈ।
ਭਾਵੇਂ ਕੋਈ ਛੋਟਾ ਹੈ।
ਕਿਉਂਕਿ ਵੱਡੇ ਮਨੁੱਖ ਦੇ ਅੰਦਰ ਤੇ ਸੁਭਾਵਿਕ ਹੈ ਕਿ ਜਿਹਦੇ ਕੋਲ ਬੇਅੰਤ ਮਾਇਆ ਉਹਦੇ 'ਚ ਇਹ ਹਉਮੈ ਹੈ ਹੀ।
ਕਿਉਂਕਿ ਵੱਡੇ ਮਨੁੱਖ ਦੇ ਅੰਦਰ ਤੇ ਸੁਭਾਵਿਕ ਹੈ ਕਿ ਜਿਹਦੇ ਕੋਲ ਬੇਅੰਤ ਮਾਇਆ ਉਹਦੇ 'ਚ ਇਹ ਹਉਮੈ ਹੈ।
ਛੋਟੇ ਮਨੁੱਖ ਕੋਲ ਕੋਈ ਨਾ ਕੋਈ ਕਾਰੀਗਰ ਹੈ, ਕੋਈ ਨਾ ਕੋਈ ਕੰਮ ਦਾ ਗਿਆਤਾ ਹੈ, ਕਿਸੇ ਨਾ ਕਿਸੇ ਕਾਰਨ ਕਰਕੇ ਉਹਦੇ ਅੰਦਰ ਵੀ ਕੋਈ ਨਾ ਕੋਈ ਹਉਮੈ ਜ਼ਰੂਰ ਟਿਕੀ ਹੈ।
ਛੋਟੇ ਮਨੁੱਖ ਕੋਲ ਕੋਈ ਨਾ ਕੋਈ ਕਾਰੀਗਰ ਹੈ, ਕੋਈ ਨਾ ਕੋਈ ਕੰਮ ਦਾ ਗਿਆਤਾ ਹੈ, ਕਿਸੇ ਨਾ ਕਿਸੇ ਕਾਰਨ ਕਰਕੇ ਉਹਦੇ ਅੰਦਰ ਵੀ ਕੋਈ ਨਾ ਕੋਈ ਹਉਮੈ ਜ਼ਰੂਰ ਟਿਕੀ ਹੈ।
ਇਸ ਲਈ ਹਉਮੈ ਦੇ ਤਕਰੀਬਨ ਮਨੁੱਖ ਸ਼ਿਕਾਰ ਨੇ, ਕੋਈ ਵਿਰਲਾ ਹੀ ਇਸ ਹਉਮੈ ਦੀ ਸ਼ਿਕਾਰ ਤੋਂ ਬਚਿਆ ਹੋਵੇ, ਕੋਈ ਵਿਰਲਾ।
ਇਸ ਲਈ ਹਉਮੈ ਦੇ ਤਕਰੀਬਨ ਮਨੁੱਖ ਸ਼ਿਕਾਰ ਨੇ, ਕੋਈ ਵਿਰਲਾ ਹੀ ਇਸ ਹਉਮੈ ਦੀ ਸ਼ਿਕਾਰ ਤੋਂ ਬਚਿਆ ਹੋਵੇ, ਕੋਈ ਵਿਰਲਾ।
ਸਤਿਗੁਰੂ ਜੀ ਨੂੰ ਕਹਿੰਦੇ ਕਨ ਸਤਿਗੁਰੂ ਸਾਡਾ ਇਹ ਹਉਮੈ ਦਾ ਬੰਧਨ ਕਿਵੇਂ ਟੁੱਟ ਸਕਦਾ ਹੈ, ਸਾਡੇ ਅੰਦਰੋਂ ਇਹ ਹਉਮੈ ਕਿਵੇਂ ਜਾ ਸਕਦੀ ਹੈ?
ਸਤਿਗੁਰੂ ਜੀ ਨੂੰ ਕਹਿੰਦੇ ਕਨ ਸਤਿਗੁਰੂ ਸਾਡਾ ਇਹ ਹਉਮੈ ਦਾ ਬੰਧਨ ਕਿਵੇਂ ਟੁੱਟ ਸਕਦਾ ਹੈ, ਸਾਡੇ ਅੰਦਰੋਂ ਇਹ ਹਉਮੈ ਕਿਵੇਂ ਜਾ ਸਕਦੀ ਹੈ?
ਤੇ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੋਏ ਆਪਣੇ ਅੰਦਰੋਂ ਸਰੀਰ ਦਾ ਖਿਆਲ ਛੱਡ ਦੋ, ਕਿਉਂਕਿ ਇਹ ਸਰੀਰ ਨਾਸ਼ਵੰਤ ਹੈ, ਹੌਲੀ ਹੌਲੀ ਇਸ ਸਰੀਰ ਨੇ ਇੱਕ ਦਿਨ ਖਤਮ ਹੋ ਜਾਣਾ ਹੈ।
ਤੇ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੋਏ ਆਪਣੇ ਅੰਦਰੋਂ ਸਰੀਰ ਦਾ ਖਿਆਲ ਛੱਡ ਦੋ, ਕਿਉਂਕਿ ਇਹ ਸਰੀਰ ਨਾਸ਼ਵੰਤ ਹੈ, ਹੌਲੀ ਹੌਲੀ ਇਸ ਸਰੀਰ ਨੇ ਇੱਕ ਦਿਨ ਖਤਮ ਹੋ ਜਾਣਾ ਹੈ।
ਇਸ ਕਰਕੇ ਆਪਣੇ ਅੰਦਰੋਂ ਇਹ ਤਿਆਗ ਦੋ ਕਿ ਅਸੀਂ ਕੁਝ ਹਾਂ, ਅਸੀਂ ਕੁਝ ਕਰ ਰਹੇ ਹਾਂ, ਅਸੀਂ ਕੁਝ ਕਰਦੇ ਹਾਂ, ਅਸੀਂ ਕੁਝ ਕਰਾਂਗੇ।
ਇਸ ਕਰਕੇ ਆਪਣੇ ਅੰਦਰੋਂ ਇਹ ਤਿਆਗ ਦੋ ਕਿ ਅਸੀਂ ਕੁਝ ਹਾਂ, ਅਸੀਂ ਕੁਝ ਕਰ ਰਹੇ ਹਾਂ, ਅਸੀਂ ਕੁਝ ਕਰਦੇ ਹਾਂ, ਅਸੀਂ ਕੁਝ ਕਰਾਂਗੇ।
ਸਤਿਗੁਰੂ ਜੀ ਕਹਿੰਦੇ ਇਸ ਖਿਆਲ ਨੂੰ ਛੱਡ ਦੋ, ਤਾਂ ਤੁਹਾਡੇ ਅੰਦਰੋਂ ਇਹ ਹਉਮੈ ਖਤਮ ਹੋਏਗੀ।
ਸਤਿਗੁਰੂ ਜੀ ਕਹਿੰਦੇ ਇਸ ਖਿਆਲ ਨੂੰ ਛੱਡ ਦੋ, ਤਾਂ ਤੁਹਾਡੇ ਅੰਦਰੋਂ ਇਹ ਹਉਮੈ ਖਤਮ ਹੋਏਗੀ।
ਸਰੀਰ ਦਾ ਸੰਬੰਧ ਤਿਆਗ ਦੋ।
ਸਰੀਰ ਦਾ ਸੰਬੰਧ ਤਿਆਗ ਦੋ।
ਤੇ ਸਤਿਗੁਰੂ ਜੀ ਫਿਰ ਕੀ ਕਰੀਏ?
ਤੇ ਸਤਿਗੁਰੂ ਜੀ ਫਿਰ ਕੀ ਕਰੀਏ?
ਸਾਹਿਬ ਕਹਿੰਦੇ ਅੰਤਰਮੁਖੀ ਹੋ ਜਾਓ, ਆਪਣੀ ਬਿਰਤੀ ਨੂੰ ਅੰਦਰ ਲੈ ਜਾਓ ਤੇ ਅੰਦਰ ਟਿਕ ਕੇ ਉਸ ਮਾਲਕ ਦੇ ਨਾਮ ਨੂੰ ਜਪੋ।
ਸਾਹਿਬ ਕਹਿੰਦੇ ਅੰਤਰਮੁਖੀ ਹੋ ਜਾਓ, ਆਪਣੀ ਬਿਰਤੀ ਨੂੰ ਅੰਦਰ ਲੈ ਜਾਓ ਤੇ ਅੰਦਰ ਟਿਕ ਕੇ ਉਸ ਮਾਲਕ ਦੇ ਨਾਮ ਨੂੰ ਜਪੋ।
ਸਤਨਾਮ ਸ਼੍ਰੀ ਸਤਨਾਮ ਸ਼੍ਰੀ ਸਤਿਗੁਰੂ ਜੀ ਕਹਿੰਦੇ ਇਦਾਂ ਵਾਰ-ਵਾਰ ਉਹਦਾ ਨਾਮ ਜਪਣਾ, ਵਾਹਿਗੁਰੂ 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 ਵਾਹਿਗੁਰੂ
ਸਤਨਾਮ ਸ਼੍ਰੀ ਸਤਨਾਮ ਸ਼੍ਰੀ। ਸਤਿਗੁਰੂ ਜੀ ਕਹਿੰਦੇ ਏਦਾਂ ਵਾਰ-ਵਾਰ ਉਹਦਾ ਨਾਮ ਜਪਣਾ, ਵਾਹਿਗੁਰੂ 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 ਵਾਹਿਗੁਰੂ।
ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਜਦੋਂ ਸਰੀਰ ਦਾ ਖਿਆਲ ਛੱਡ ਦੋਗੇ ਤੇ ਹਉਮੈ ਖਤਮ ਹੋ ਜਾਏ।
ਕਹਿੰਦੇ ਜਦੋਂ ਛੱਡ ਦੋਗੇ ਖਤਮ ਹੋ ਜਾਏ।
ਹਉਮੈ ਉਦੋਂ ਤੱਕ ਹੈ ਜਦੋਂ ਤੱਕ ਤੁਹਾਨੂੰ ਆਪੋ ਆਪਣੇ ਸਰੀਰ ਉੱਪਰ ਮਾਨ ਹੈ।
ਤੱਕ ਹੈ ਮਾਨ ਹੈ।
ਔਰ ਔਰ ਸਰੀਰ ਦੇ ਨਾਲ ਬਹੁਤ ਕੁਝ ਜੁੜਿਆ ਹੈ, ਘਰ ਜੁੜਿਆ, ਪਰਿਵਾਰ ਜੁੜਿਆ, ਸਮਾਜ ਜੁੜਿਆ, ਧੰਦੇ ਜੁੜੇ ਨੇ, ਰੁਪਈਆ ਪੈਸਾ, ਸਰੀਰ ਨਾਲ ਸਭ ਕੁਝ ਜੁੜਿਆ।
ਸਭ ਕੁਝ ਜੁੜਿਆ।
ਜਿਸ ਦਿਨ ਸਰੀਰ ਦਾ ਖਿਆਲ ਛੁੱਟ ਗਿਆ ਤੇ ਇਹ ਖਿਆਲ ਅੰਦਰ ਰਹਿ ਗਿਆ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਕਿ ਮੇਰਾ ਮੇਰੇ ਚ ਕੁਝ ਹੈ ਹੀ ਨਹੀਂ।
ਛੁੱਟ ਗਿਆ ਕੁਝ ਹੈ ਹੀ ਨਹੀਂ।
ਉਦਨੇ ਸਰੀਰ ਦਾ ਸੰਬੰਧ ਖਤਮ ਹੋ ਜਾਏਗਾ, ਸਰੀਰ ਦਾ ਇਹ ਸੰਬੰਧ ਟੁੱਟ ਜਾਏਗਾ ਜਿਸ ਦਿਨ ਤੁਸੀਂ ਇਹ ਮੰਨ ਲਿਆ ਕਿ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ।
ਖਤਮ ਹੋ ਜਾਏਗਾ। ਜਿਸ ਦਿਨ ਮੇਰਾ ਮੁਝ ਮੈਂ ਸੋ ਤੇਰਾ, ਲਾਗੈ ਮੇਰਾ।
ਜਿਹਨੂੰ ਭਗਤ ਸਦਨਾ ਜੀ ਨੇ ਕਿਹਾ, ਮੈਂ ਨਾਹੀ ਕਿਛ ਹਉ ਨਾਹੀ ਕਿਛ ਆਹੇ ਨਾ ਮੋਰਾ।
ਮੈਂ ਨਾਹੀ ਹਉ ਨਾਹੀ ਨਾ ਮੋਰਾ।
ਕਹਿੰਦੇ ਮੈਂ ਕੁਝ ਨਹੀਂ ਹਾਂ, ਮੇਰਾ ਕੁਝ ਨਹੀਂ ਹੈ, ਮੈਂ ਨਾਹੀ ਕਿਛ ਹਉ ਨਾਹੀ ਕਿਛ ਆਹੇ ਨਾ ਮੋਰਾ, ਔਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ।
ਸਦਨਾ ਜਨ ਤੋਰਾ।
ਜਿੱਦਨੇ ਗੱਲ ਬਣ ਗਈ, ਸਰੀਰ ਤੋਂ ਉੱਪਰ ਉੱਠ ਗਏ, ਸਰੀਰ ਦਾ ਬਲ ਛੱਡ ਦਿੱਤਾ, ਸਰੀਰ ਦੀ ਹਉਮੈ ਤਿਆਗ ਦਿੱਤੀ, ਤੇ ਜਿਸ ਦਿਨ ਤੁਹਾਡੇ ਹਿਰਦੇ ਰੂਪੀ ਘਰ ਵਿੱਚ ਇਹ ਗੱਲ ਪ੍ਰਵੇਸ਼ ਕਰ ਗਈ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੂੰ ਤਤ ਤੂੰ।
ਉੱਪਰ ਉੱਠ ਗਏ, ਤਿਆਗ ਦਿੱਤੀ। ਪ੍ਰਵੇਸ਼ ਕਰ ਗਈ,
ਫਿਰ ਜਿੱਥੇ ਵੇਖੇਗਾ ਉਹ ਰੱਬ ਨਜ਼ਰ ਆਏਗਾ, ਕਰਤਾਰ ਨਜ਼ਰ ਆਏਗਾ, ਸਾਹਿਬ ਨਜ਼ਰ ਆਏਗਾ। ਸਾਹਿਬ ਕਹਿੰਦੇ ਜਦੋਂ ਅੰਦਰ ਦੀ ਹਉਮੈ ਨੂੰ ਤਿਆਗੋਗੇ ਤੇ ਹਿਰਦੇ ਰੂਪੀ ਘਰ ਵਿੱਚ ਜਪੋਗੇ ਸਤਨਾਮ ਸ਼੍ਰੀ ਜਦੋਂ ਵਾਰ-ਵਾਰ ਜਪੋਗੇ ਵਾਹਿਗੁਰੂ ਵਾਹਿਗੁਰੂ, ਅੰਦਰ ਬਿਰਤੀ ਅੰਦਰ ਬਿਰਤੀ ਟਿਕਾਣੀ, ਅੰਦਰ ਆਤਮੇ ਆਪਣਾ ਧਿਆਨ ਟਿਕਾਉਣਾ, ਅੰਤਰਮੁਖੀ ਹੋ ਜਾਣਾ।
ਤਿਆਗੋਗੇ ਸ਼੍ਰੀ, ਗੁਰੂ
ਸਤਿਗੁਰੂ ਜੀ ਕਹਿੰਦੇ ਜਦੋਂ ਅੰਤਰਮੁਖੀ ਹੋ ਜਾਓਗੇ ਨਾ, ਬਾਹਰ ਦੇ ਇਹ ਸਾਰੇ ਭਰਮਨ ਨੂੰ ਛੱਡ ਦੋਗੇ, ਸਰੀਰ ਦਾ ਬਲ ਛੱਡ ਦੋਗੇ, ਸਰੀਰ ਉੱਪਰ ਮਾਨ ਕਰਨਾ ਛੱਡ ਦੋਗੇ, ਤੇ ਸਤਿਗੁਰੂ ਜੀ ਕਹਿੰਦੇ ਫਿਰ ਅੰਦਰ ਹਿਰਦੇ ਰੂਪੀ ਘਰ 'ਚ ਸਹਿਣਸ਼ੀਲਤਾ, ਧੀਰਜ, ਸੰਤੋਖ, ਦਇਆ, ਇਹ ਚੀਜ਼ਾਂ ਪ੍ਰਵੇਸ਼ ਕਰਨੀਆਂ ਸ਼ੁਰੂ ਹੋ ਜਾਣ।
ਜਾਓਗੇ ਨਾ, ਛੱਡ ਦੋਗੇ, ਸਹਿਣਸ਼ੀਲਤਾ, ਧੀਰਜ, ਸੰਤੋਖ, ਦਇਆ, ਸ਼ੁਰੂ ਹੋ ਜਾਣ।
ਤੇ ਸਤਿਗੁਰੂ ਜੀ ਕਹਿੰਦੇ ਜਦੋਂ ਫਿਰ ਸਹਿਣਸ਼ੀਲਤਾ ਆ ਗਈ, ਧੀਰਜ ਆ ਗਿਆ, ਸੰਤੋਖ ਆ ਗਿਆ, ਟਿਕਾ ਆ ਗਿਆ, ਕਿਉਂਕਿ ਆਹ ਚੀਜ਼ਾਂ ਆਉਣ ਦੇ ਨਾਲ ਹੀ ਟਿਕਾ ਬਣਨਾ।
ਟਿਕਾ ਬਣਨਾ।
ਜੇ ਸਹਿਣਸ਼ੀਲਤਾ ਆ ਗਈ, ਧੀਰਜ ਆ ਗਿਆ, ਸੰਤੋਖ ਆ ਗਿਆ ਤੇ ਟਿਕਾ ਬਣੇਗਾ।
ਪਰ ਜੇ ਸਹਿਣਸ਼ੀਲਤਾ ਨਹੀਂ, ਧੀਰਜ ਨਹੀਂ, ਸੰਤੋਖ ਨਹੀਂ, ਦਇਆ ਨਹੀਂ, ਤੇ ਟਿਕਾ ਨਹੀਂ ਬਣੇਗਾ।
ਪਰ ਜੇ ਸਹਿਣਸ਼ੀਲਤਾ ਨਹੀਂ, ਧੀਰਜ ਨਹੀਂ, ਸੰਤੋਖ ਨਹੀਂ, ਦਇਆ ਨਹੀਂ, ਤੇ ਟਿਕਾ ਨਹੀਂ ਬਣੇਗਾ।
ਕਿਉਂਕਿ ਜਿੰਨਾ ਚ ਸਹਿਣਸ਼ੀਲਤਾ ਨਹੀਂ, ਇੱਕ ਬਚਨ ਕਿਸੇ ਨੂੰ ਕਿਹਾ ਤੇ ਉਹ ਗੁੱਸੇ ਨਾਲ ਭਰ ਜਾਂਦਾ।
ਕਿਉਂਕਿ ਜਿੰਨਾ ਚ ਸਹਿਣਸ਼ੀਲਤਾ ਨਹੀਂ, ਇੱਕ ਬਚਨ ਕਿਸੇ ਨੂੰ ਕਿਹਾ ਤੇ ਉਹ ਗੁੱਸੇ ਨਾਲ ਭਰ ਜਾਂਦਾ।
ਉਹ ਬੰਦਾ ਸੱਚ ਹੈ, ਸਾਰੀ ਜ਼ਿੰਦਗੀ ਕਿਸੇ ਬੰਦੇ ਨੂੰ ਬੁਲਾਉਂਦਾ ਨਹੀਂ ਜਿਹਦੇ ਨਾਲ ਇੱਕ ਵਾਰੀ ਵਿਗੜਦਾ, ਕਿਉਂਕਿ ਸਹਿਣਸ਼ੀਲਤਾ ਨਹੀਂ।
ਉਹ ਬੰਦਾ ਸੱਚ ਹੈ, ਸਾਰੀ ਜ਼ਿੰਦਗੀ ਕਿਸੇ ਬੰਦੇ ਨੂੰ ਬੁਲਾਉਂਦਾ ਨਹੀਂ ਜਿਹਦੇ ਨਾਲ ਇੱਕ ਵਾਰੀ ਵਿਗੜਦਾ, ਕਿਉਂਕਿ ਸਹਿਣਸ਼ੀਲਤਾ ਨਹੀਂ।
ਸਤਿਗੁਰੂ ਜੀ ਕਹਿੰਦੇ ਸਹਿਣਸ਼ੀਲਤਾ ਰੱਖਣੀ ਹੈ।
ਸਤਿਗੁਰੂ ਜੀ ਕਹਿੰਦੇ ਸਹਿਣਸ਼ੀਲਤਾ ਰੱਖਣੀ ਹੈ।
ਜੇ ਕੋਈ ਤੁਹਾਨੂੰ ਉੱਚਾ ਬੋਲ ਬੋਲ ਵੀ ਜਾਵੇ, ਕਠੋਰ ਬਚਨ ਬੋਲ ਵੀ ਜਾਵੇ, ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਹਨ ਉਸ ਬਚਨ ਨੂੰ ਆਪਣੇ ਹਿਰਦੇ 'ਚ ਟਿਕਾ ਕੇ ਗੁੱਸਾ ਨਹੀਂ ਕਰਨਾ, ਸਗੋਂ ਉਹਦੇ ਕੀਤੇ ਗਏ ਕਠੋਰ ਬਚਨ ਨੂੰ ਭੁਲਾ ਦੇਣਾ।
ਜੇ ਕੋਈ ਤੁਹਾਨੂੰ ਉੱਚਾ ਬੋਲ ਬੋਲ ਵੀ ਜਾਵੇ, ਕਠੋਰ ਬਚਨ ਬੋਲ ਵੀ ਜਾਵੇ, ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਰ ਉਸ ਬਚਨ ਨੂੰ ਆਪਣੇ ਹਿਰਦੇ 'ਚ ਟਿਕਾ ਕੇ ਗੁੱਸਾ ਨਹੀਂ ਕਰਨਾ, ਸਗੋਂ ਉਹਦੇ ਕੀਤੇ ਗਏ ਕਠੋਰ ਬਚਨ ਨੂੰ ਭੁਲਾ ਦੇਣਾ।
ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਜੋ ਤੈਂ ਮਾਰਨ ਮੁਕੀਆਂ ਤਿਨਾ ਨ ਮਾਰੇ ਘੁੰਮ,
ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਜੋ ਤੈਂ ਮਾਰਨ ਮੁਕੀਆਂ ਤਿਨਾ ਨ ਮਾਰੇ ਘੁੰਮਾ,
ਆਪਨੜੈ ਕਰ ਜਾਈਐ ਪੈਰ ਤਿਨਾ ਦੇ ਚੁੰਮ।
ਆਪਨੜੈ ਕਰ ਜਾਈਐ ਪੈਰ ਤਿਨਾ ਦੇ ਚੁੰਮ।
ਕਿ ਜੇ ਕਿਸੇ ਨੇ ਕੁਝ ਮਾੜਾ ਕਹਿ ਦਿੱਤਾ
ਕਿ ਜੇ ਕਿਸੇ ਨੇ ਕੁਝ ਮਾੜਾ ਕਹਿ ਦਿੱਤਾ
ਤੇ ਐਵੇਂ ਗੁੱਸਾ ਧਾਰਨ ਕਰਕੇ ਸਾਰੀ ਜ਼ਿੰਦਗੀ ਅੰਦਰੋਂ ਸੜਦਾ ਨਾ ਰਹੀਂ, ਸਗੋਂ ਉਹਦੇ ਬਚਨਾਂ ਨੂੰ ਭੁਲਾ ਦੇ।
ਤੇ ਐਵੇਂ ਗੁੱਸਾ ਧਾਰਨ ਕਰਕੇ ਸਾਰੀ ਜ਼ਿੰਦਗੀ ਅੰਦਰੋਂ ਸੜਦਾ ਨਾ ਰਹੀਂ, ਸਗੋਂ ਉਹਦੇ ਬਚਨਾਂ ਨੂੰ ਭੁਲਾ ਦੇ।
ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਜੇ ਤੈਨੂੰ ਕੋਈ ਮਾਰੇ ਵੀ ਨਾ,
ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਜੇ ਤੈਨੂੰ ਕੋਈ ਮਾਰੇ ਵੀ ਨਾ,
ਤੇ ਬਾਬਾ ਫਰੀਦ ਸਾਹਿਬ ਕਹਿੰਦੇ ਉਹਦੇ ਵੱਲ ਤੂੰ ਵਾਰ ਨਹੀਂ ਕਰਨਾ, ਸਗੋਂ ਸਹਿਣਸ਼ੀਲਤਾ ਰੱਖ ਕੇ ਉਹ ਚੀਜ਼ ਨੂੰ ਸਹਿਣ ਕਰ ਜਾ।
ਤੇ ਬਾਬਾ ਫਰੀਦ ਸਾਹਿਬ ਕਹਿੰਦੇ ਉਹਦੇ ਵੱਲ ਤੂੰ ਵਾਰ ਨਹੀਂ ਕਰਨਾ, ਸਗੋਂ ਸਹਿਣਸ਼ੀਲਤਾ ਰੱਖ ਕੇ ਉਹ ਚੀਜ਼ ਨੂੰ ਸਹਿਣ ਕਰ ਜਾ।
ਜੇ ਤੂੰ ਸਹਿਣ ਕਰ ਜਾਏਗਾ ਤੇ ਰੱਬ ਕਰਤਾਰ ਵੇਖਦਾ, ਉਹਨੂੰ ਸਜ਼ਾ ਆਪਣੇ ਆਪ ਮਿਲ ਜਾਣੀ ਹੈ, ਕਿਉਂਕਿ ਤੂੰ ਸਹਿ ਗਿਆ।
ਜੇ ਤੂੰ ਸਹਿਣ ਕਰ ਜਾਏਗਾ ਤੇ ਰੱਬ ਕਰਤਾਰ ਵੇਖਦਾ, ਉਹਨੂੰ ਸਜ਼ਾ ਆਪਣੇ ਆਪ ਮਿਲ ਜਾਣੀ, ਕਿਉਂਕਿ ਤੂੰ ਸਹਿ ਗਿਆ।
ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਦਾਤੂ ਲੱਤ ਮਾਰਦਾ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਸਹਿਣ ਕਰ ਜਾਂਦੇ ਆ।
ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਦਾਤੂ ਲੱਤ ਮਾਰਦਾ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਸਹਿਣ ਕਰ ਜਾਂਦੇ ਆ।
ਤੇ ਕਰਤਾਰ ਦੀ ਮਾਲਕ ਦੀ ਰਜ਼ਾ ਹੋਰ ਕੁਝ ਹੈ।
ਤੇ ਕਰਤਾਰ ਦੀ ਮਾਲਕ ਦੀ ਰਜ਼ਾ ਹੋਰ ਕੁਝ ਹੈ।
ਜਿਸ ਨੇ ਲੱਤ ਬਾਪੂ ਗੁਰੂ ਅਮਰਦਾਸ ਮਹਾਰਾਜ ਨੂੰ ਮਾਰੀ, ਉਹੀ ਲੱਤ ਰਾਹ 'ਚ ਬਦਮਾਸ਼ਾਂ ਨੇ, ਗੁੰਡਿਆਂ ਨੇ ਸਮਾਨ ਵੀ ਲੁੱਟਿਆ ਤੇ ਦਾਤੂ ਦੀ ਉਹ ਲੱਤ ਤੋੜ ਵੀ ਦਿੱਤੀ ਜਿਹੜੀ ਗੁਰੂ ਅਮਰਦਾਸ ਮਹਾਰਾਜ ਨੂੰ ਮਾਰੀ ਸੀ।
ਜਿਸ ਨੇ ਲੱਤ ਬਾਪੂ ਗੁਰੂ ਅਮਰਦਾਸ ਮਹਾਰਾਜ ਨੂੰ ਮਾਰੀ, ਉਹੀ ਲੱਤ ਰਾਹ 'ਚ ਬਦਮਾਸ਼ਾਂ ਨੇ, ਗੁੰਡਿਆਂ ਨੇ ਸਮਾਨ ਵੀ ਲੁੱਟਿਆ ਤੇ ਦਾਤੂ ਦੀ ਉਹ ਲੱਤ ਤੋੜ ਵੀ ਦਿੱਤੀ ਜਿਹੜੀ ਗੁਰੂ ਅਮਰਦਾਸ ਮਹਾਰਾਜ ਨੂੰ ਮਾਰੀ।
ਸਤਿਗੁਰਾਂ ਨੇ ਬੁਰਾ ਬਚਨ ਨਹੀਂ ਕਿਹਾ, ਸਤਿਗੁਰੂ ਸਗੋਂ ਉਹਦੇ ਪੈਰ ਪਲੋਸਦੇ ਨੇ ਵੀ ਮੇਰੇ ਬੁੱਢੜੇ ਅੰਗ ਨੇ, ਤੇਰੇ ਕੋਮਲ ਪੈਰ ਨੇ, ਤੇਰੇ ਪੈਰਾਂ ਤੇ ਕਿਤੇ ਸੱਟ ਨਾ ਵੱਜੀ ਹੋਵੇ, ਮੇਰੇ ਹੱਡ ਨਾ ਚੁੱਭੇ ਹੋਣ, ਲਿਆ ਮੈਂ ਤੇਰੇ ਕੋਮਲ ਪੈਰ ਘੁੱਟ ਦਵਾਂ।
ਸਤਿਗੁਰਾਂ ਨੇ ਬੁਰਾ ਬਚਨ ਨਹੀਂ ਕਿਹਾ, ਸਤਿਗੁਰੂ ਸਗੋਂ ਦੇ ਪੈਰ ਪਲੋਸਦੇ ਨੇ ਵੀ ਮੇਰੇ ਬੁੱਢੜੇ ਅੰਗ ਨੇ, ਤੇਰੇ ਕੋਮਲ ਪੈਰ ਨੇ, ਤੇਰੇ ਪੈਰਾਂ ਤੇ ਕਿਤੇ ਸੱਟ ਨਾ ਵੱਜੀ ਹੋਵੇ, ਮੇਰੇ ਹੱਡ ਨਾ ਚੁੱਭੇ ਹੋਣ, ਲਿਆ ਮੈਂ ਤੇਰੇ ਕੋਮਲ ਪੈਰ ਘੁੱਟ ਦਵਾਂ।
ਸਗੋਂ ਦਾਤੂ ਨੂੰ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਸਤਿਗੁਰਾਂ ਨੇ ਕਿਹਾ ਤੇਰੀ ਲੱਤ ਟੁੱਟ ਜਾਏ, ਸਾਡੇ ਤੇ ਕੋਈ ਪ੍ਰਹਾਰ ਕਰੇ, ਹਮਲਾ ਕਰੇ, ਤੇ ਅਸੀਂ ਇਹੀ ਕਹਿੰਦੇ ਆ ਤੇਰੀ ਲੱਤ ਟੁੱਟ ਜਾਏ, ਤੇਰਾ ਕੱਖ ਨਾ ਰਵੇ, ਤੇਰਾ ਸਭ ਕੁਝ ਖਤਮ ਹੋ ਜਾਏ।
ਸਗੋਂ ਦਾਤੂ ਨੂੰ ਗੁਰੂ ਅਮਰਦਾਸ ਮਹਾਰਾਜ ਨੇ ਬਚਨ, ਸਤਿਗੁਰਾਂ ਨੇ ਕਿਹਾ ਤੇਰੀ ਲੱਤ ਟੁੱਟ ਜਾਏ, ਸਾਡੇ ਤੇ ਕੋਈ ਪ੍ਰਹਾਰ ਕਰੇ, ਹਮਲਾ ਕਰੇ, ਤੇ ਅਸੀਂ ਇਹੀ ਕਹਿੰਦੇ ਆ ਤੇਰੀ ਲੱਤ ਟੁੱਟ ਜਾਏ, ਤੇਰਾ ਕੱਖ ਨਾ ਰਵੇ, ਤੇਰਾ ਸਭ ਕੁਝ ਖਤਮ ਹੋ ਜਾਏ।
ਪਤਾ ਨਹੀਂ ਕਿੱਦਾਂ ਕਿੱਦਾਂ ਦੇ ਮਾੜੇ ਸ਼ਬਦ ਅਸੀਂ ਕਿਸੇ ਲਈ ਵਰਤਦੇ ਹਾਂ ਜਦੋਂ ਸਾਡੇ ਵਿੱਚ ਕਿਸੇ ਪ੍ਰਤੀ ਗੁੱਸਾ ਆਉਂਦਾ ਹੈ।
ਪਤਾ ਨਹੀਂ ਕਿੱਦਾਂ ਕਿੱਦਾਂ ਦੇ ਮਾੜੇ ਸ਼ਬਦ ਅਸੀਂ ਕਿਸੇ ਲਈ ਵਰਤਦੇ ਆ ਜਦੋਂ ਸਾਡੇ ਵਿੱਚ ਕਿਸੇ ਪ੍ਰਤੀ ਗੁੱਸਾ ਆਉਂਦਾ ਹੈ।
ਪਰ ਸਤਿਗੁਰੂ ਕਹਿੰਦੇ ਬਾਬਾ ਫਰੀਦ ਸਾਹਿਬ ਕਿ ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿਨਾ ਨਾ ਮਾਰੇ ਘੁੰਮ, ਆਪਣੜੇ ਕਰ ਜਾਈਐ ਪੈਰ ਤਿਨਾ ਦੇ ਚੁੰਮ।
ਪਰ ਸਤਿਗੁਰੂ ਕਹਿੰਦੇ ਬਾਬਾ ਫਰੀਦ ਸਾਹਿਬ ਕਿ ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿਨਾ ਨਾ ਮਾਰੇ ਘੁੰਮ, ਆਪਣੜੇ ਕਰ ਜਾਈਐ ਪੈਰ ਤਿਨਾ ਦੇ ਚੁੰਮ।
ਕਿ ਜੇ ਤੂੰ ਮੇਰਾ ਮਾੜਾ ਕੀਤਾ ਕੋਈ ਗੱਲ ਨਹੀਂ, ਫਿਰ ਵੀ ਮੈਂ ਤੇਰੇ ਤੋਂ ਮਾਫੀ ਮੰਗਦਾ ਜੇ ਮੇਰੇ ਤੋਂ ਕੋਈ ਗਲਤੀ ਏ।
ਜੇ ਤੂੰ ਮੇਰਾ ਮਾੜਾ ਕੀਤਾ ਕੋਈ ਗੱਲ ਨਹੀਂ, ਫਿਰ ਵੀ ਮੈਂ ਤੇਰੇ ਤੋਂ ਮਾਫੀ ਮੰਗਦਾ ਜੇ ਮੇਰੇ ਤੋਂ ਕੋਈ ਗਲਤੀ ਏ।
ਪਰ ਉਹ ਸਹਿਣਸ਼ੀਲਤਾ ਜਿਹੜੀ ਤੇਰੀ ਰੱਬ ਵੇਖਦਾ, ਕਰਤਾਰ ਵੇਖਦਾ, ਜਿਹੜੇ ਨੇ ਤੇਰੇ ਨਾਲ ਗਲਤ ਕੀਤਾ, ਮਾੜਾ ਕੀਤਾ, ਉਹਦੀ ਸਜ਼ਾ ਉਹਨੂੰ ਜ਼ਰੂਰ ਮਿਲੇਗੀ ਤੇ ਮਿਲਦੀ ਵੀ ਹੈ।
ਪਰ ਉਹ ਸਹਿਣਸ਼ੀਲਤਾ ਜਿਹੜੀ ਤੇਰੀ ਰੱਬ ਵੇਖਦਾ, ਕਰਤਾਰ ਵੇਖਦਾ, ਜਿਹੜੇ ਨੇ ਤੇਰੇ ਨਾਲ ਗਲਤ ਕੀਤਾ, ਮਾੜਾ ਕੀਤਾ, ਉਹਦੀ ਸਜ਼ਾ ਉਹਨੂੰ ਜ਼ਰੂਰ ਮਿਲੇਗੀ ਤੇ ਮਿਲਦੀ ਵੀ ਹੈ।
ਪਰ ਤੇਰੇ ਅੰਦਰ ਇਹ ਨਿਮਰਤਾ ਹੈ।
ਪਰ ਤੇਰੇ ਅੰਦਰ ਇਹ ਨਿਮਰਤਾ ਹੈ।
ਸਤਿਗੁਰੂ ਜੀ ਕਹਿੰਦੇ ਨਿਮਰਤਾ ਰੱਖਣੀ ਹੈ, ਸਹਿਣਸ਼ੀਲਤਾ ਰੱਖਣੀ ਹੈ, ਕਦੀ ਕਿਸੇ ਨੂੰ ਕਠੋਰ ਬਚਨ ਨਹੀਂ ਬੋਲਣਾ।
ਸਤਿਗੁਰੂ ਜੀ ਕਹਿੰਦੇ ਨਿਮਰਤਾ ਰੱਖਣੀ ਹੈ, ਸਹਿਣਸ਼ੀਲਤਾ ਰੱਖਣੀ ਹੈ, ਕਦੀ ਕਿਸੇ ਨੂੰ ਕਠੋਰ ਬਚਨ ਨਹੀਂ ਬੋਲਣਾ।
ਤੇ ਸਤਿਗੁਰੂ ਜੀ ਕਹਿੰਦੇ ਧੀਰਜਵਾਨ ਹੋ ਕਰਕੇ ਸੰਤੋਖ ਰੱਖ ਕੇ ਚੱਲਣਾ।
ਤੇ ਸਤਿਗੁਰੂ ਜੀ ਕਹਿੰਦੇ ਧੀਰਜਵਾਨ ਹੋ ਕਰਕੇ ਸੰਤੋਖ ਰੱਖ ਕੇ ਚੱਲਣਾ।
ਕਹਿੰਦੇ ਚਾਰੇ ਦੇ ਚਾਰੇ Gopi, mohan mal ਤੇ ਅਮਰੂ, ਕਹਿੰਦੇ ਇਹ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਡਿੱਗੇ, ਘੁੱਟ ਕੇ ਸਤਿਗੁਰਾਂ ਦੇ ਚਰਨ ਪਕੜੇ ਤੇ ਸਤਿਗੁਰਾਂ ਦੀ ਚਰਨ ਸ਼ਰਨ ਵਿੱਚ ਰਹਿ ਗਏ।
ਕਹਿੰਦੇ ਚਾਰੇ ਦੇ ਚਾਰੇ Gopi, mohan mal ਤੇ ਅਮਰੂ, ਕਹਿੰਦੇ ਇਹ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਡਿੱਗੇ, ਘੁੱਟ ਕੇ ਸਤਿਗੁਰਾਂ ਦੇ ਚਰਨ ਪਕੜੇ ਤੇ ਸਤਿਗੁਰਾਂ ਦੀ ਚਰਨ ਸ਼ਰਨ ਵਿੱਚ ਰਹਿ ਗਏ।
ਇਹ ਜਗ੍ਹਾ ਤੇ ਰਹਿ ਕਰਕੇ ਬੇਅਥਾ ਸੇਵਾ ਕੀਤੀ।
ਇਹ ਜਗ੍ਹਾ ਤੇ ਰਹਿ ਕਰਕੇ ਬੇਅਥਾ ਸੇਵਾ ਕੀਤੀ।
ਦਿਨ ਰਾਤ ਜਪਦੇ ਕਣ ਸਤਨਾਮ ਸ਼੍ਰੀ ਸ਼੍ਰੀ, ਦਿਨ ਰਾਤ ਜਪਦੇ ਕਣ ਸਤਨਾਮ ਸ਼੍ਰੀ ਸ਼੍ਰੀ ਵਾਹਿਗੁਰੂ ਵਾਹਿਗੁਰੂ ਜਪਦੇ।
ਦਿਨ ਰਾਤ ਜਪਦੇ ਸਤਨਾਮ ਦਿਨ ਰਾਤ ਜਪਦੇ ਸਤਨਾਮ ਵਾਹਿਗੁਰੂ ਵਾਹਿਗੁਰੂ।